ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube KINGRA DAIRY FARM ਤੇ। ਅੱਜ ਆਪਾਂ ਤੁਹਾਡੇ ਨਾਲ ਇੱਕ ਵਿਚਾਰ ਸਾਂਝਾ ਕਰਨਾ, ਜਿਹੜੀਆਂ ਵਹਿੜਾਂ, ਪਹਿਲਣ ਵਹਿੜਾਂ ਕਹਿੰਦੇ, ਭਲੂਣ ਵੱਛੀਆਂ, ਕੱਟੀਆਂ ਝੋਟੀਆਂ, ਉਹਨਾਂ ਦੀ ਬੱਚੇਦਾਨੀ ਬਾਰੇ। ਜਿਵੇਂ ਕਈ ਵਾਰੀ ਪਹਿਲਾਂ ਆਪਾਂ ਪਸ਼ੂ ਹੀਟ 'ਚ ਨਹੀਂ ਆਉਂਦਾ, ਜੇ ਆਉਂਦਾ ਤਾਂ ਥੋੜ੍ਹੀਆਂ ਹਰਕਤਾਂ ਕਰਦਾ, ਤਾਂ ਆਪਾਂ ਉੱਦਾਂ ਹੀ ਉਹਦਾ ਟੀਕਾ ਭਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਉਹਨੂੰ ਪਹਿਲਾਂ ਡਾਕਟਰ ਤੋਂ ਚੈੱਕ ਕਰਾਉਣਾ ਜ਼ਰੂਰੀ ਹੈ। ਉਹਦੀ ਬੱਚੇਦਾਨੀ ਚੈੱਕ ਕਰਾਓ ਕਿ ਸਾਈਜ਼ ਸਹੀ ਹੈ ਜਾਂ ਨਹੀਂ। ਹੁਣ ਆਪਾਂ ਇੱਕ ਮੇਰੀ ਵਹਿੜ ਆ ਭਲੂਣ, ਉਹਦੀ ਬੱਚੇਦਾਨੀ ਚੈੱਕ ਕਰਾਈ ਆ। ਡਾਕਟਰ ਸਾਹਿਬ ਕਹਿੰਦੇ ਵੀ ਬੱਚੇਦਾਨੀ ਜਿਹੜੀ ਵੀ ਹੈਗੀ ਆ ਬਹੁਤ ਬਰੀਕ ਆ। ਤਾਂ ਉਹਦੇ ਬਾਰੇ ਆਪਾਂ ਗੱਲ ਕਰਨੀ ਆ ਵੀ ਛੋਟੀ ਬੱਚੇਦਾਨੀ ਜਿਹੜੀ ਝੋਟੀਆਂ ਵੱਛੀਆਂ ਦੀ ਆ, ਉਹਨੂੰ ਕੀ ਟਰੀਟਮੈਂਟ ਦੇਣਾ। ਇਹ ਆਪਾਂ ਨੂੰ ਇੱਕ ਚੰਗੇ ਡਾਕਟਰ ਨੇ ਸੁਝਾਅ ਦਿੱਤਾ, ਤਾਂ ਕਿ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇੱਕ ਤਾਂ ਆਹ ਹੈਗਾ ਜੀ ਵੈਸਟਮੈਨ ਗੋਲਡ ਪਾਊਡਰ। ਇਹਦੇ ਵਿੱਚ ਦੋ ਆਹ ਵਰਧਨ ਦੇ ਆ, ਵਰਧਨ ADE ਦੇ ਪੈਕਟ, ਮਤਲਬ ਕਿ 100 ਗ੍ਰਾਮ ਦਾ ਇੱਕ ਪੈਕਟ ਹੈ, ਜੇ 200 ਗ੍ਰਾਮ ਦਾ ਮਿਲਦਾ ਤਾਂ 200 ਗ੍ਰਾਮ। ਅਤੇ ਇਹ ਆਪਾਂ 1 ਕਿੱਲੋ ਤੇ 200 ਗ੍ਰਾਮ ਆ ਇਹਦਾ weight। ਇਹਦੇ ਵਿੱਚ ਆਪਾਂ 200 ਗ੍ਰਾਮ ਵਰਧਨ ADE ਮਿਲਾ ਕੇ ਆਪਾਂ ਇਹਨੂੰ ਡੇਲੀ ਇੱਕ ਸਪੂਨ ਦੇਣਾ ਇਹਨੂੰ। ਇਹਦੇ ਨਾਲ ਇੱਕ ਆਪਣਾ ਆਹ ਬੈਲਮੈਨ ਬੋਲ ਸਾਜਣੇ ਗੋਲੀਆਂ, 20 ਗੋਲੀਆਂ, ਅਤੇ ਡੇਲੀ ਇੱਕ ਇਹ ਦੇਣੀ ਆਪਾਂ। ਇਹ ਆਪਣਾ ਟਾਈਮ ਮੁਕੱਰਰ ਕਰ ਲਓ ਵੀ ਜਾਂ ਸੁਬਾਹ ਟਾਈਮ ਪਾਊਡਰ ਦੇ ਦਿਓ ਅਤੇ ਸ਼ਾਮ ਟਾਈਮ ਇੱਕ ਗੋਲੀ ਦੇ ਦਿਓ, ਜਾਂ ਸੁਬਾਹ ਗੋਲੀ ਦੇ ਦਿਓ, ਸ਼ਾਮ ਨੂੰ ਪਾਊਡਰ ਦੇ ਦਿਓ। ਅਤੇ ਇਹ ਆਪਣਾ 20-25 ਕੁ ਦਿਨਾਂ ਦੇ ਵਿੱਚ ਪਾਊਡਰ ਵੀ ਮੁੱਕਣਾ ਚਾਹੀਦਾ, 20 ਕੁ ਦਿਨਾਂ ਦੇ ਵਿੱਚ, ਅਤੇ 20 ਗੋਲੀਆਂ 20 ਦਿਨਾਂ 'ਚ ਮੁੱਕ ਜਾਣੀਆਂ। ਉਸ ਤੋਂ ਬਾਅਦ ਜਦੋਂ ਮੈਂ ਕਿ ਅੱਜ ਹੁਣ ਪਸ਼ੂ ਸਾਡਾ ਹੀਟ ਸੀਗੀ ਵੈੜ, ਹੁਣ ਆਉਣ ਵਾਲੇ 20-21 ਦਿਨਾਂ ਬਾਅਦ ਜਦੋਂ ਦੁਬਾਰਾ ਹੀਟ ਕੱਢੂਗੀ, ਇੱਕ ਤਾਂ ਉਹ ਹੀਟ ਸਹੀ ਕੱਢ ਲੈਣੀ ਉਹਨੇ, ਸਹੀ ਤਾਰਾਂ ਦੇਣੀਆਂ, ਤਾਂ ਉਸ ਟਾਈਮ ਵੀ ਆਪਾਂ ਉਹਨੂੰ ਇੱਕ ਵਾਰ ਦੁਬਾਰਾ ਪਹਿਲਾਂ ਬੱਚੇਦਾਨੀ ਚੈੱਕ ਕਰਵਾਉਣੀ ਆ ਵੀ ਸਾਈਜ਼ ਸਹੀ ਹੋ ਗਿਆ ਜਾਂ ਨਹੀਂ। ਜੇ ਸਾਈਜ਼ ਨਹੀਂ ਸਹੀ ਤਾਂ ਫਿਰ ਆਪਾਂ ਇਹ ਦੁਬਾਰਾ ਵੀ ਦੇ ਸਕਦੇ ਹਾਂ, ਟੀਕਾ ਨਹੀਂ ਭਰਾਉਣਾ ਉਨਾ ਚਿਰ। ਅਤੇ ਬਾਕੀ ਆਪਣਾ ਨੰਬਰ ਤੁਹਾਨੂੰ ਪਤਾ, ਵੀਡੀਓ ਬਣਵਾਉਣ ਵਾਸਤੇ, ਕਿਸੇ ਵੀ ਪਸ਼ੂ ਡੰਗਰ ਦੀ ਜਾਂ ਕਿਸੇ ਵੀ ਚੀਜ਼ ਦੀ ਵੀਡੀਓ ਬਣਵਾਉਣੀ ਹੈ ਤਾਂ ਨੰਬਰ ਹੈਗਾ ਜੀ 9501634323। ਬਾਕੀ ਇੱਦਾਂ ਦੀਆਂ ਜਾਣਕਾਰੀਆਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਜਿੱਦਾਂ ਜਿੱਦਾਂ ਕੋਈ ਆਪਾਂ ਨੂੰ ਨੌਲੇਜ ਆਊਗੀ, ਤੁਹਾਨੂੰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।